ਸੋ ਇਸ ਖਬਰ ਤੇ ਮਨੋਜ ਜੋਸ਼ੀ ਸਾਡੇ ਨਾਲ ਜੁੜ ਚੁੱਕੇ ਨੇ, ਖੇਡ ਸੰਪਾਦਕ। ਸੋ ਮਨੋਜ ਜੀ, ਜਿਹੜਾ ਕਿ ਅੱਜ ਮੈਚ ਹੋਣ ਵਾਲਾ, ਸਭ ਦੀਆਂ ਨਜ਼ਰਾਂ ਆਖਿਰ ਟਿਕੀਆਂ ਹੋਣਗੀਆਂ ਇਸ ਮੈਚ ਤੇ, ਕਿਉਂਕਿ ਸੈਮੀਫਾਈਨਲ ਦੇ ਵਿੱਚ ਐਂਟਰੀ ਹੋ ਚੁੱਕੀ ਹੈ ਭਾਰਤੀ ਟੀਮ ਦੀ, ਜਿਹੜੀ ਕਿ ਬ੍ਰਿਟੇਨ ਟੀਮ ਨੂੰ ਹਰਾ ਕੇ ਚੰਗਾ ਪ੍ਰਦਰਸ਼ਨ ਕਰਕੇ ਸੈਮੀਫਾਈਨਲ ਦੇ ਵਿੱਚ ਪਹੁੰਚੀ ਹੈ। ਜੀ।
ਜੀ, ਬਿਲਕੁਲ ਠੀਕ ਕਿਹਾ ਤੁਸੀਂ, ਕਿਉਂਕਿ ਸਾਡੀ ਉਮੀਦ ਬੜੀ ਹੈਗੀ ਹਾਕੀ ਤੇ, ਕਿਉਂਕਿ ਇਹ ਗੋਲਡਨ ਪੀਰੀਅਡ ਅਸੀਂ ਦੇਖਿਆ ਹੈ। 1980 ਤੋਂ ਪਹਿਲਾਂ ਸਾਡਾ ਗੋਲਡਨ ਪੀਰੀਅਡ ਸੀਗਾ। 1980 ਦੇ ਬਾਅਦ 44 ਸਾਲ ਹੋ ਗਏ, 44 ਸਾਲਾਂ 'ਚ ਅਸੀਂ ਕੋਈ ਵੀ ਗੋਲਡ ਮੈਡਲ ਨਹੀਂ ਜਿੱਤਿਆ। ਲੇਕਿਨ ਗਨੀਮਤ ਹੈ ਕਿ ਪਿਛਲੀ ਵਾਰ ਅਸੀਂ ਬ੍ਰੌਂਜ਼ ਮੈਡਲ ਜਿੱਤਿਆ। ਸ਼੍ਰੀਜੇਸ਼ ਨੇ ਬਹੁਤ ਸ਼ਾਨਦਾਰ ਪ੍ਰਦਰਸ਼ਨ ਕੀਤਾ ਸੀ। ਜਰਮਨੀ ਦੇ ਅਗੇਂਸਟ ਮੈਚ ਸੀ, ਥਰਡ ਪਲੇਸ ਦਾ ਮੁਕਾਬਲਾ, ਉਹਦੇ ਵਿੱਚ ਆਖਰੀ 6 ਸੈਕਿੰਡ ਤੇ ਜਦ ਇਹਨਾਂ ਨੇ ਬਹੁਤ ਅੱਛਾ ਸੇਵ ਕੀਤਾ ਸੀ ਤੇ ਉਹਦੇ ਨਾਲ ਸਾਡੀ ਬੱਲੇ ਬੱਲੇ ਹੋ ਗਈ ਸੀ ਸਾਡੀ ਟੀਮ ਦੀ। ਤੇ ਹੁਣ ਉਹੀ ਵੇਲਾ ਆ ਗਿਆ ਹੈ ਇਸ ਵਾਰੀ, ਕਿਉਂਕਿ ਸਾਡਾ ਪਰਫਾਰਮੈਂਸ ਬਹੁਤ ਸ਼ਾਨਦਾਰ ਰਿਹਾ। ਅਸੀਂ ਆਸਟ੍ਰੇਲੀਆ ਨੂੰ 52 ਸਾਲ ਦੇ ਬਾਅਦ ਓਲੰਪਿਕ ਹਾਕੀ 'ਚ ਹਰਾਇਆ ਹੈਗਾ ਤੇ ਉਹਦੇ ਬਾਅਦ ਫਿਰ ਬ੍ਰਿਟੇਨ ਨੂੰ ਹਰਾਇਆ, ਉਹ ਵੀ ਬੜੀ ਵਿਪਰੀਤ ਉਲਟੇ ਹਾਲਾਤ ਵਿੱਚ ਅਸੀਂ ਹਰਾਇਆ ਹੈ। ਤੇ ਇਹ ਉਮੀਦਾਂ ਜਗਣਾ ਬਹੁਤ ਲਾਜ਼ਮੀ ਹੈ ਹੁਣ ਸਾਡੇ ਸਾਹਮਣੇ, ਭਾਵੇਂ ਓਲੰਪਿਕ ਚੈਂਪੀਅਨ ਹੋਵੇ, ਭਾਵੇਂ ਵਰਲਡ ਚੈਂਪੀਅਨ ਹੋਵੇ, ਸਾਨੂੰ ਉਹਦੀ ਪਰਵਾਹ ਨਹੀਂ, ਕਿਉਂਕਿ ਹੁਣ ਵਰਲਡ ਚੈਂਪੀਅਨ ਹੈ ਜਰਮਨੀ, ਉਹਦੇ ਨਾਲ ਸਾਡਾ ਮੁਕਾਬਲਾ ਹੈ।
ਜੀ ਬਿਲਕੁਲ, ਅੱਜ ਬੇਹੱਦ ਖਾਸ ਦਿਨ ਹੋਣ ਵਾਲਾ ਹੈ। ਹਾਲਾਂਕਿ ਜਿਹੜਾ ਕਿ ਖਿਡਾਰੀਆਂ ਦੇ ਨਾਲ ਵੀ ਜਿਹੜੀ ਗੱਲਬਾਤ ਹੋਈ, ਉਹਨਾਂ ਦੇ ਵੱਲੋਂ ਵੀ ਕਿਹਾ ਗਿਆ ਕਿ ਜ਼ਰੂਰ ਜਿਹੜਾ ਕਿ ਇਹ ਮੈਚ ਵਿੱਚ ਚੰਗਾ ਪ੍ਰਦਰਸ਼ਨ ਕਰਕੇ ਇਹ ਮੈਚ ਜਿੱਤਿਆ ਜਾਵੇਗਾ ਤੇ ਗੋਲਡ ਮੈਡਲ ਜ਼ਰੂਰ ਹਾਸਲ ਕੀਤਾ ਜਾਵੇਗਾ। ਸੋ ਉਹਨਾਂ ਵੱਲੋਂ ਵੀ ਕਾਫੀ ਉਤਸ਼ਾਹ ਹੈ ਤੇ ਉਸੇ ਦੇ ਨਾਲ ਨਾਲ ਦਰਸ਼ਕਾਂ ਦੇ ਵਿੱਚ ਵੀ ਕਾਫੀ ਜ਼ਿਆਦਾ ਜਿਹੜਾ ਕਿ ਉਤਸ਼ਾਹ ਦੇਖਿਆ ਜਾ ਸਕਦਾ ਹੈ।
ਜੀ ਹਾਂ, ਦਰਸ਼ਕਾਂ ਦੇ ਵਿੱਚ ਉਤਸ਼ਾਹ ਹੋਣਾ ਬਹੁਤ ਲਾਜ਼ਮੀ ਗੱਲ ਹੈਗੀ ਜੀ, ਕਿਉਂਕਿ ਜਿਸ ਤਰ੍ਹਾਂ ਇੰਡੀਆ ਨੇ ਪਰਫਾਰਮ ਕੀਤਾ, ਜਿਸ ਤਰ੍ਹਾਂ ਸ਼੍ਰੀਜੇਸ਼ ਚੈਂਪੀਅਨ ਦੀ ਤਰ੍ਹਾਂ ਖੇਲੇ ਹੈ, ਜਿਸ ਤਰ੍ਹਾਂ ਹਰਮਨਪ੍ਰੀਤ ਨੇ 7 ਗੋਲ ਦਾਗੇ ਹੈਗੇ ਔਰ ਸਾਡੇ ਪੰਜਾਬ ਦੇ ਗੱਭਰੂ ਜਵਾਨ, ਭਾਵੇਂ ਉਹ ਹਾਫ ਲਾਈਨ ਦੇ ਜਰਮਨਪ੍ਰੀਤ ਸਿੰਘ ਹੋਣ, ਭਾਵੇਂ ਦੂਸਰੇ ਖਿਡਾਰੀ ਹੋਣ, ਉਹਨਾਂ ਨੇ ਬਹੁਤ, ਸੁਖਜੀਤ ਹੋਣ, ਜਿਨ੍ਹਾਂ ਨੇ ਫਾਰਵਰਡ ਲਾਈਨ ਵਿੱਚ ਬਹੁਤ ਸ਼ਾਨਦਾਰ ਖੇਲ ਦਿਖਾਇਆ ਹੈ। ਖੈਰ ਹੁਣ ਤੇ ਪੂਰੀ ਟੀਮ ਜਿਹੜੀ ਹੈਗੀ ਉਹ ਇੱਕ ਯੂਨਿਟ ਦੀ ਤਰ੍ਹਾਂ ਨਾਲ ਖੇਲ ਰਹੀ ਹੈ ਔਰ ਸਾਡੇ ਸ਼੍ਰੀਜੇਸ਼ ਜਿਹੜੇ ਹੈਗੇ, ਜਿਸ ਤਰ੍ਹਾਂ ਉਹਨਾਂ ਦਾ ਇੱਕ ਅੱਛਾ ਤਾਲਮੇਲ ਦੇਖਣ ਨੂੰ ਮਿਲਿਆ, ਉਹ ਇੱਕ ਦੀਵਾਰ ਬਣ ਕੇ ਸਾਬਿਤ ਹੋਏ ਹੈ। ਔਰ ਜਿਸ ਤਰ੍ਹਾਂ ਮੈਂ ਤੇ ਕਹਾਂਗਾ, ਜਿੰਨੇ ਵੀ ਵਰਲਡ ਓਲੰਪਿਕ 'ਚ ਟੀਮਾਂ ਹਿੱਸਾ ਲੈ ਰਹੀਆਂ, ਉਹਨਾਂ 'ਚ ਸਭ ਤੋਂ ਅੱਛਾ ਪਰਫਾਰਮੈਂਸ ਸ਼੍ਰੀਜੇਸ਼ ਦਾ ਹੈਗਾ ਔਰ ਇੱਕ ਰੋਲ ਮਾਡਲ ਬਣ ਗਏ ਇੱਕ ਬਹੁਤ ਬੜੇ ਖੇਲ ਸਮੁਦਾਇ ਦੇ। ਔਰ ਨਾਲ ਹੀ ਹਰਮਨਪ੍ਰੀਤ ਪੈਨਲਟੀ ਕਾਰਨਰ ਡਾਇਰੈਕਟ ਫਲਿਕਰ, ਉਹਨਾਂ ਨੇ ਬਹੁਤ ਹੀ ਕਮਾਲ ਦਾ ਪ੍ਰਦਰਸ਼ਨ ਕੀਤਾ ਹੈ। ਤੇ ਹੁਣ ਪੰਜਾਬ ਹੀ ਨਹੀਂ, ਮੈਂ ਤੇ ਕਹਾਂਗਾ ਕਿ ਪੂਰੇ ਦੇਸ਼ ਭਰ ਦੀ ਹਾਕੀ 'ਚ ਇੱਕ ਕ੍ਰਾਂਤੀ ਆਨੀ ਬਹੁਤ ਲਾਜ਼ਮੀ ਹੈ। ਅਗਰ ਇੰਡੀਆ ਇੱਥੇ ਜਰਮਨੀ ਨੂੰ ਹਰਾ ਦਿੰਦਾ ਹੈ ਤੇ ਉਹਦੇ ਬਾਅਦ ਅਗਰ ਟਾਈਟਲ ਅਸੀਂ ਜਿੱਤ ਜਾਂਦੇ ਹਾਂ, ਕਿਉਂਕਿ ਸਾਡਾ ਇਹ ਨਾ ਭੁੱਲੋ ਕਿ ਸਭ ਤੋਂ ਖਰਾਬ ਪਰਫਾਰਮੈਂਸ ਸਾਡਾ ਆਸਟ੍ਰੇਲੀਆ ਦੇ ਨਾਲ ਰਿਹਾ ਹੈ ਜਾਂ ਬੈਲਜੀਅਮ ਦੇ ਖਿਲਾਫ ਰਿਹਾ ਹੈ, ਤੇ ਹੁਣ ਦੋਨੋਂ ਟੀਮਾਂ ਆਊਟ ਹੋ ਚੁੱਕੀਆਂ ਹੈ। ਤੇ ਇਸ ਵਾਰ ਇਸ ਵਾਸਤੇ ਸਾਡਾ ਪਰਫਾਰਮੈਂਸ ਨੂੰ ਤੁਸੀਂ ਬਿਹਤਰ ਇੱਕ ਪੰਖ ਲੱਗਦੇ ਹੋਏ ਦੇਖ ਸਕਦੇ ਹੋ। ਹੁਣ ਅਸੀਂ ਬਿਹਤਰ ਪਰਫਾਰਮੈਂਸ ਕਰ ਸਕਦੇ ਹਾਂ। ਹੁਣ ਜਰਮਨੀ ਹੈਗਾ, ਜਰਮਨੀ ਨੂੰ ਅਸੀਂ ਤਦ ਵੀ ਹਰਾਇਆ ਔਰ ਪਿਛਲੇ 6 ਮੁਕਾਬਲੇ ਅਗਰ ਤੁਸੀਂ ਦੇਖੋਗੇ ਤੇ ਉਹਨਾਂ 'ਚ 5 ਵਾਰੀ ਅਸੀਂ ਜਿੱਤੇ ਹਾਂ। ਉਹਦੇ ਇਲਾਵਾ ਜਿਹੜਾ ਪ੍ਰੋ ਹਾਕੀ ਲੀਗ ਹੋਇਆ ਸੀ, ਉਹਦੇ ਵਿੱਚ ਇੱਕ ਮੁਕਾਬਲਾ ਅਸੀਂ ਹਾਰੇ ਹਾਂ ਤੇ ਇੱਕ ਮੁਕਾਬਲਾ ਅਸੀਂ ਜਿੱਤੇ ਵੀ ਹਾਂ। ਤੇ ਸਾਡਾ ਜਿਹੜਾ ਕਰੰਟ ਪਰਫਾਰਮੈਂਸ ਹੈ ਨਾ, ਕਰੰਟ ਫਾਰਮ ਅਗਰ ਦੇਖੀ ਜਾਏ, ਉਹ ਸਾਡੀ ਕਾਫੀ ਚੰਗੀ ਹੈ ਤੇ ਅਸੀਂ ਉਮੀਦ ਕਰ ਸਕਦੇ ਹਾਂ ਕਿ ਇਸ ਵਾਰੀ ਇੰਡੀਆ ਜਿਹੜਾ ਹੈ ਜਰਮਨੀ ਨੂੰ ਹਰਾਏਗਾ, ਉਹਦੇ ਬਾਅਦ ਗੋਲਡ ਮੈਡਲ ਜ਼ਰੂਰ ਜਿੱਤੇਗਾ। ਇਹ ਸਭ ਦੀ ਦਰਖਾਸਤ ਹੈ ਔਰ ਸਾਰੇ ਜਿੰਨੇ ਖੇਲ ਪ੍ਰੇਮੀ ਹੈਗੇ, ਕ੍ਰਿਕਟ ਲਵਰ ਕੰਟਰੀ ਜਿਹੜਾ ਹੈ, ਉਹਦੇ ਵਿੱਚ ਹਾਕੀ ਨੂੰ ਲੈ ਕੇ ਬੜੀ ਕ੍ਰਾਂਤੀ ਜੀ ਆ ਗਈ ਹੈ। ਮੈਂ ਤੇ ਕਹਾਂਗਾ ਕਿ ਇਹ ਕ੍ਰਾਂਤੀ ਬਣੀ ਰਵੇ, ਉਹ ਤਾਂ ਹੀ ਹੋਏਗੀ ਜਦ ਅਸੀਂ ਜਿੱਤਾਂਗੇ।
ਜੀ ਬਿਲਕੁਲ, ਬੇਹੱਦ ਖਾਸ ਦਿਨ ਅੱਜ ਹੋਣ ਵਾਲਾ, ਸਭ ਦੀਆਂ ਨਜ਼ਰਾਂ ਜਿਹੜੀ ਕਿ ਹਾਕੀ ਟੀਮ ਤੇ ਟਿਕੀਆਂ ਹੋਣਗੀਆਂ ਕਿ ਜਲਦ ਤੋਂ ਜਲਦ ਜਿਹੜਾ ਕਿ ਚੰਗਾ ਪ੍ਰਦਰਸ਼ਨ ਕਰੇ ਟੀਮ ਅਤੇ ਨਾਲੇ ਕਿ ਜਿਹੜੇ ਕਿ ਦਰਸ਼ਕ ਨੇ ਉਹ ਦੁਆਵਾਂ ਵੀ ਕਰ ਰਹੇ ਨੇ, ਕਿਉਂਕਿ ਪੈਰਿਸ ਓਲੰਪਿਕ ਦੇ ਵਿੱਚ ਸੈਮੀਫਾਈਨਲ 'ਚ ਪਹੁੰਚ ਚੁੱਕੀ ਹੈ। ਬੇਹੱਦ ਖਾਸ ਗੱਲ ਹੈ ਕਿ ਸੈਮੀਫਾਈਨਲ 'ਚ ਪਹੁੰਚ ਚੁੱਕੀ ਹੈ ਤੇ ਵਧੀਆ ਪ੍ਰਦਰਸ਼ਨ ਕਰਕੇ ਜਿਹੜਾ ਕਿ ਗੋਲਡ ਮੈਡਲ ਜਿੱਤੇ। ਸੋ ਲੋਕਾਂ ਦੀਆਂ ਦੁਆਵਾਂ ਵੀ ਨਾਲ ਨੇ। ਸੋ ਬਹੁਤ ਬਹੁਤ ਸ਼ੁਕਰ ਤੁਹਾਡਾ ਤਮਾਮ ਜਾਣਕਾਰੀ ਸਾਂਝੀ ਕਰਨ ਦੇ।